ਸਤਨਾਮ। ਇੱਕ ਓੰਕਾਰ ਸਤਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦ ਗੁਰੇ ਨਮः, ਜੁਗਾਦ ਗੁਰੇ ਨਮः, ਸਤਿਗੁਰੇ ਨਮः, ਸ੍ਰੀ ਗੁਰਦੇਵ ਨਮः। ਨਮਸਕਾਰ, ਨਮਸਕਾਰ, ਨਮਸਕਾਰ। ਜਾਹਰ ਪੀਰ ਜਗਤ ਗੁਰ ਬਾਬਾ ਗੁਰੂ ਨਾਨਕ ਸਾਹਿਬ ਦੀਆਂ ਸੰਗਤਾਂ ਦੇ ਚਰਨਾਂ ਦੀ ਧੂੜ, ਦਾਸ ਤੁਹਾਡਾ ਆਪਣਾ Maa Desan ਨੰਦਨ Jasvir Singh, ਮੁੱਖ ਸੇਵਾਦਾਰ ਗੁਰਦੁਆਰਾ ਬੁਰਜ ਸਾਹਿਬ ਮਾਈ ਦੇਸਾਂ ਪਾਤਸ਼ਾਹੀ ਦਸਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਦੇਸ ਪੰਜਾਬ। ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਫਤਿਹ ਦੀਆਂ ਸਾਂਝਾਂ ਪਾਈਏ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹੇ ਸਹਿਨਸਾਹ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਦੀਆਂ ਕੀਤੀਆਂ ਬਖਸ਼ਿਸ਼ਾਂ ਸਦਕਾ, ਲਾਈਆਂ ਇਲਾਹੀ ਡਿਊਟੀਆਂ ਸਦਕਾ ਆਪਾਂ ਰੋਜ਼ਾਨਾ ਬੈਰਾਗਣ ਰੂਹ ਬ੍ਰਹਮ ਗਿਆਨੀ ਮਾਂ ਧੰਨ ਧੰਨ Mai Desan ਦੇ ਬੁਰਜ ਸਾਹਿਬ ਤੋਂ ਜੁਗੋ ਜੁਗ ਅਟੱਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚੋਂ ਗੁਰੂ ਰਾਮਦਾਸ ਸਾਹਿਬ ਦੇ ਦਰ ਤੋਂ, ਹਰਮੰਦਰ ਸਾਹਿਬ ਤੋਂ ਆਉਣ ਵਾਲੇ Hukamnama ਸਾਹਿਬ ਦੀ ਸਰਲ ਸਪਸ਼ਟ ਅਧਿਆਤਮਿਕ ਵਿਆਖਿਆ ਦਾ ਆਨੰਦ ਮਾਣਦੇ ਹਾਂ। ਗੁਰੂ ਪਿਆਰਿਓ, ਅੱਜ ਦੀ ਆਪਣੀ ਕਲਾਸ ਚੌਥੇ ਗੁਰੂ ਨਾਨਕ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਲਾਉਣਗੇ, ਆਪਾਂ ਨੂੰ ਸਮਝਾਉਣਗੇ ਕਿ ਕਿਸ ਤਰ੍ਹਾਂ ਤੁਸੀਂ ਗੁਰੂ ਦਰ ਤੇ ਪਹੁੰਚਣਾ ਹੈ, ਕਿਸ ਤਰ੍ਹਾਂ ਸਾਧੂ ਦਾ ਸੰਗ ਕਰਨਾ ਹੈ, ਕਿਸ ਤਰ੍ਹਾਂ ਉਹਦੇ ਸੰਗ ਦੇ ਵਿੱਚੋਂ ਗਿਆਨ ਦੀ ਪ੍ਰਾਪਤੀ ਕਰਕੇ ਕਰਤੇ ਪੁਰਖ ਨਾਲ ਇੱਕ ਮਿੱਕ ਹੋਣਾ ਹੈ। ਆਓ ਫਿਰ ਆਪਾਂ ਅੱਜ ਦੇ ਮੁੱਖ ਵਾਕ ਦੇ ਵਿੱਚੋਂ ਜਾਣੀਏ ਸਾਡੇ ਪਿਆਰੇ ਸਤਿਗੁਰੂ ਸਾਡੇ ਲਈ ਕੀ ਸੰਦੇਸ਼ ਦਿੰਦੇ ਨੇ।
ਜੈਤਸਰੀ ਮਹੱਲਾ ਚੌਥਾ ਘਰ ਪਹਿਲਾ ਚੌਪਦੇ। ਰਾਗ ਜੈਤਸਰੀ ਘਰ ਪਹਿਲਾ ਵਿੱਚ ਗੁਰੂ ਰਾਮਦਾਸ ਜੀ ਦੀ ਚਾਰ ਬੰਦਾਂ ਵਾਲੀ ਬਾਣੀ, ਜਿਹਨੂੰ ਚੌਪਦੇ ਕਿਹਾ ਜਾਂਦਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਬਾਬੇ ਨਾਨਕ ਦੇ ਦਿੱਤੇ ਵਿਧਾਨ ਅਨੁਸਾਰ ਗੁਰੂ ਬਾਬੇ ਨਾਨਕ ਦੇ ਘਰ ਵਿੱਚ ਜੋ ਸਰਬ ਤੋਂ ਸਰਵੋਤਮ ਹੈ, ਜਿਹਦਾ ਕਰਕੇ ਗੁਰੂ ਨਾਨਕ ਗੁਰੂ ਨਾਨਕ ਨੇ, ਜਿਹਦਾ ਕਰਕੇ ਦਸ ਪਾਤਸ਼ਾਹੀਆਂ ਦਸ ਪਾਤਸ਼ਾਹੀਆਂ ਨੇ, ਜਿਹਦਾ ਕਰਕੇ ਸਾਰੇ ਸੰਤ ਸੰਤ ਨੇ, ਭਗਤ ਭਗਤ ਨੇ, ਜਿਹਦਾ ਕਰਕੇ ਈਸ਼ਵਰ ਈਸ਼ਵਰ ਹੈ, ਪ੍ਰਭੂ ਪ੍ਰਭੂ ਹੈ, ਹਰੀ ਹਰੀ ਹੈ, ਉਹ ਪਰਮ ਸੱਤਾ ਦਾ ਜਿਹੜਾ ਸੈਨ ਹੈ, ਜਿਹੜੀ ਤਾਕਤ ਹੈ, ਉਹ ਹੈ ਇੱਕ ਓੰਕਾਰ। ਇਹੀ ਓੰਕਾਰ ਦਾ ਸਰਬ ਵਿਆਪਕ ਰੂਪ ਹੈ, ਜਿਹਦੇ ਕਣ ਕਣ ਦੇ ਵਿੱਚੋਂ ਸਾਰਾ ਕੁਝ ਪੈਦਾ ਹੋ ਰਿਹਾ, ਆਪਾਂ ਵੀ। ਇਹੀ ਗੱਲ ਨੂੰ ਅਸੀਂ ਜਾਣਨਾ ਹੈ ਕਿ ਇਸ ਇੱਕ ਦੇ ਵਿੱਚੋਂ ਕਿਵੇਂ ਸਾਰਾ ਵਿਧਾਨ ਪੈਦਾ ਹੁੰਦਾ, ਕਿਵੇਂ ਇਸ ਇੱਕ ਦੇ ਵਿੱਚ ਸਮਾ ਜਾਂਦਾ ਹੈ। ਇਹ ਗੱਲ ਜਾਣਨ ਲਈ ਸਾਨੂੰ ਸਤਿਗੁਰ ਦੀ ਸ਼ਰਨ ਜਾਣਾ ਪੈਂਦਾ ਹੈ। ਸਤਿਗੁਰੂ ਦੀ ਸ਼ਰਨ ਪਹੁੰਚਣ ਤੋਂ ਪਹਿਲਾਂ ਜਿਵੇਂ ਬੱਚਿਆਂ ਨੂੰ ਆਂਗਣਵਾੜੀ 'ਚ ਦਿਖਾਇਆ ਬਿਠਾਇਆ ਜਾਂਦਾ ਹੈ, ਗਿਆਨ ਸਕੂਲ 'ਚੋਂ ਦਿੱਤਾ ਜਾਂਦਾ ਹੈ, ਫਿਰ ਉਹ ਗਿਆਨ ਦੀ ਵਰਤੋਂ ਕਾਨੂੰਨ ਸਮਾਜ ਕਰਦਾ ਹੈ। ਉਵੇਂ ਜਿਵੇਂ ਸਾਡੇ ਜਿਹੜੇ ਸਕੂਲ ਨੇ, ਸਾਧੂ ਸੰਤ ਨੇ, ਗੁਰੂ ਨੇ, ਉਹ ਸਿਖਾਉਂਦੇ ਨੇ ਕਿ ਇੱਕ ਓੰਕਾਰ ਦੇ ਨਾਲ ਕਿਵੇਂ ਇੱਕਮਿਕ ਹੋਣਾ, ਕਿਵੇਂ ਇਹਨੂੰ ਜਾਣਨਾ ਹੈ। ਇਹ ਸਤਿਗੁਰ ਦੇ ਹੱਥ ਦਾ ਪ੍ਰਸ਼ਾਦ ਹੈ ਜੋ ਆਪਣੇ ਸੇਵਕ ਨੂੰ ਬਖਸ਼ਿਸ਼ ਕਰਦਾ ਹੈ, ਆਪਣੀ ਸੰਗਤ ਨੂੰ ਬਖਸ਼ਿਸ਼ ਕਰਦਾ ਹੈ। ਇੱਕ ਓੰਕਾਰ ਤੇ ਸਤਿਗੁਰੂ ਤੇ ਕਿਰਪਾ, ਇਹ ਗੁਰੂ ਨਾਨਕ ਦੇ ਘਰ 'ਚ ਵਾਪਰਦੀਆਂ, ਜਿਹਦੀ ਖਾਤਰ ਸਾਰੇ ਗੁਰੂ ਗ੍ਰੰਥ ਸਾਹਿਬ 'ਚ ਦੱਸਿਆ ਕਿ ਤੁਸੀਂ ਕਿਵੇਂ ਇਸ ਵਿਧਾਨ ਦੇ ਵਿੱਚ ਫਿੱਟ ਹੋ ਸਕਦੇ ਹੋ, ਕਿਵੇਂ ਇਹਨਾਂ ਕਲਾਸਾਂ 'ਚ ਜਾ ਸਕਦੇ ਹੋ, ਕਿਵੇਂ ਅਨੁਭਵ ਲੈ ਸਕਦੇ ਹੋ। ਅਸੀਂ ਇਹ ਸਾਰਾ ਜਾਣਨਾ ਹੈ। ਮੇਰਾ ਹੀਅਰੈ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰਾ ਮਾਥਾ। ਹੁਣ ਸਤਿਗੁਰੂ ਸਾਨੂੰ ਕੀ ਸਮਝਾ ਰਹੇ ਆ, ਕੀ ਦੱਸ ਰਹੇ ਆ ਕਿ ਪਰਮ ਪਿਤਾ ਪਰਮਾਤਮਾ ਨੇ ਜਦੋਂ ਇਹ ਸਰੀਰ ਬਣਾਇਆ, ਹਰਮੰਦਰ ਬਣਾਇਆ, ਇਹਦੇ ਅੰਦਰ ਪਹਿਲਾਂ ਨਾਮ ਦੀ ਸ਼ਕਤੀ ਭਰੀ ਹੈ, ਨਾਮ ਦਾ ਆਧਾਰ ਭਰਿਆ। ਜੇ ਇਹ ਮਨੁੱਖ ਹੈ ਤਾਂ ਇਸ ਕਰਕੇ ਇਹਦੇ ਅੰਦਰ ਨਾਮ ਵਸਦਾ। ਜੇ ਪ੍ਰਕਿਰਤੀ ਪ੍ਰਕਿਰਤੀ ਹੈ ਤਾਂ ਇਸ ਕਰਕੇ ਇਹਦੇ 'ਚ ਨਾਮ ਦੀ ਧੁਨ ਵਸਦੀ ਹੈ। ਅੰਡਜ ਜੇਰਜ ਸੇਤਜ ਉਤਭੁਜ ਸਾਰੇ ਇਸੇ ਕਰਕੇ ਹੀ ਨੇ। ਇਹਨਾਂ ਦੇ ਵਿੱਚ ਜਿਹੜਾ ਕਰੰਟ ਹੈ ਉਹ ਇੱਕ ਓੰਕਾਰ ਦਾ ਹੈ, ਪਰਮ ਪਿਤਾ ਦਾ, ਉਹ ਵਸ ਰਿਹਾ ਸਾਡੇ ਵੀ ਅੰਦਰ। ਬਸ ਫਰਕ ਹੀ ਨਹੀਂ ਹੈ, ਜਿਵੇਂ ਸਾਨੂੰ ਕੋਈ ਬਹੁਤ ਮਹਿੰਗਾ ਫੋਨ ਲੈ ਦੇ, ਅਸੀਂ ਸਿਰਫ ਫੋਨ ਕਰਨ ਜਾਣਦੇ ਹਾਂ ਜਾਂ ਸੁਣਨ ਜਾਣਦੇ ਹਾਂ, ਉਹਦੀ ਬਾਕੀ ਦੀਆਂ ਤਾਕਤਾਂ ਜਿਹੜੀਆਂ ਉਹਦੇ ਵਿੱਚ ਕੀ ਕੁਝ ਹੈ, ਕਿਵੇਂ ਸਾਰੀ ਦੁਨੀਆ ਮੁੱਠੀ 'ਚ ਕੀਤੀ ਜਾ ਸਕਦੀ ਹੈ, ਕਿੰਨੀਆਂ ਐਪਾਂ, ਕੀ ਕੋਈ ਕੰਮ ਲਏ ਜਾ ਸਕਦੇ ਹੈ, ਪੂਰੇ ਦਾ ਪੂਰਾ ਕਾਰੋਬਾਰ ਖੜਾ ਕੀਤਾ ਜਾ ਸਕਦਾ ਇਹਦੇ ਸਿਰ ਤੇ। ਇਹ ਗੱਲ ਦਾ ਸਾਨੂੰ ਨਹੀਂ ਪਤਾ। ਜਿਹੜਾ ਸਾਨੂੰ ਸਿਖਾਊਗਾ, ਜਿਹੜਾ ਸਮਝਾਊਗਾ, ਐਕਟੀਵੇਟ ਕਰੂਗਾ, ਉਹ ਸਾਡੇ ਲਈ ਗੁਰੂ ਰੂਪ ਹੋ ਜਾਂਦਾ, ਸਾਡੀ ਅਗਵਾਈ ਕਰਦਾ। ਪਾਤਸ਼ਾਹ ਕਹਿੰਦੇ ਸਰੀਰ ਦੇ ਵਿੱਚ ਸਭ ਕੁਝ ਦੇ ਕੇ ਤੋਰਿਆ ਕਰਤੇ ਪੁਰਖ ਨੇ, ਪਰ ਉਹ ਪ੍ਰਗਟ ਕਦੋਂ ਹੁੰਦਾ? ਪ੍ਰਗਟ ਕਰਨ ਦਾ ਅਧਿਕਾਰ ਕਿਹਦੇ ਕੋਲ ਆ? ਕਰਦਾ ਕੌਣ ਆ ਸੰਸਾਰ 'ਚ ਪ੍ਰਗਟ ਕਿ ਮਨੁੱਖ ਦੇ ਅੰਦਰ ਕੀ ਕੁਝ ਹੈ? ਪਾਤਸ਼ਾਹ ਕਹਿੰਦੇ ਮੇਰਾ ਹੀਰ ਹੈ, ਮੇਰੇ ਹਿਰਦੇ ਦੇ ਵਿੱਚ ਰਤਨ ਨਾਮ ਹਰ ਵਸਿਆ। ਉਹ ਨਾਮ ਵਸਿਆ ਹੋਇਆ ਜਿਹੜਾ ਰਤਨਾਂ ਹੀਰਿਆਂ ਜਵਾਹਰਾਂ ਤੋਂ ਵੀ ਉੱਤੇ ਹੈ। ਪਰ ਪਤਾ ਕਦੋਂ ਲੱਗਿਆ, ਐਕਟੀਵੇਟ ਕਦੋਂ ਹੋਇਆ? ਗੁਰ ਹਾਥ ਧਰਿਓ ਮੇਰਾ ਮਾਥਾ। ਪਰ ਜਿੱਦੇ ਗੁਰੂ ਨੇ ਮੇਰੇ ਮੱਥੇ ਤੇ ਹੱਥ ਧਰਤਾ, ਮੇਰਾ ਦਸਮ ਦਵਾਰ ਖੋਲਤਾ, ਮੇਰੀ ਤ੍ਰਿਕੁਟੀ ਦੇ ਵਿੱਚ ਦਿਖਾਇਆ ਮੈਨੂੰ ਸਿਸਟਮ, ਉਹਦੇ ਪਤਾ ਲੱਗਿਆ ਕਿ ਕਿੰਨਾ ਕੁਝ ਮਨੁੱਖ ਅੰਦਰ ਲਈ ਫਿਰਦਾ ਹੈ। ਜਿਹੜਾ ਬਾਣੀ ਕਹਿੰਦੀ ਹੈ ਨਾ, ਕੌਡੀਆਂ ਬਦਲੇ ਜਨਮ ਗਵਾਇਆ ਵਾਲੀ, ਬਾਹਰ ਜਿਹੜਾ ਤੁਸੀਂ ਕੰਮ ਜਾ ਕਰਦੇ ਹੋ, ਪੈਸੇ ਇਕੱਠੇ ਕਰਦੇ ਹੋ, ਜਾਇਦਾਦਾਂ ਇਕੱਠੀਆਂ ਕਰਦੇ ਹੋ, ਬਾਣੀ ਕਹਿੰਦੀ ਇਹ ਕੌਡੀਆਂ ਪਿੱਛੇ ਕਰੀ ਜਾਂਦੇ ਆ। ਇਹ ਉਦੋਂ ਕਿਹਾ ਜਾਂਦਾ ਜਦੋਂ ਅੰਦਰੋਂ ਹੀਰੇ ਮਿਲ ਜਾਂਦੇ ਆ, ਜਵਾਹਰ ਰਤਨ ਮਿਲ ਜਾਂਦੇ ਆ, ਜਿਨ੍ਹਾਂ ਦੀ ਕੀਮਤ ਹੀ ਕੋਈ ਨਹੀਂ, ਜਿਹਦੇ ਸਿਰ ਤੇ ਜਨਮ ਮਰਨ ਦੇ ਬੰਧਨ ਕੱਟ ਹੋ ਜਾਂਦੇ ਆ। ਜਿਹੜੀਆਂ ਖੁਸ਼ੀਆਂ ਦੁਨੀਆ ਭਰ ਦੀ ਦੌਲਤਾਂ ਨਹੀਂ ਦਿੰਦੀਆਂ, ਉਹ ਖੁਸ਼ੀਆਂ, ਉਹ ਖੇੜੇ, ਉਹ ਸਹਿਜ, ਉਹ ਆਨੰਦ ਸਤਿਗੁਰੂ ਜਦੋਂ ਮੱਥੇ ਤੇ ਹੱਥ ਧਰ ਦਿੰਦਾ ਹੈ, ਹਿਰਦੇ ਦੇ ਵਿੱਚ ਇਹਨੂੰ ਐਕਟੀਵੇਟ ਕਰਦਾ ਨਾਮ ਨੂੰ, ਜਿਹੜੀ ਤਰੰਗ, ਜਿਹੜਾ ਸਹਿਜ, ਜਿਹੜਾ ਸੰਤੋਖ ਮਨੁੱਖ ਚ ਉਤਰਦਾ, ਜਿਹੜੇ ਉਹ ਰੌਂ ਚੱਲਦੇ ਆ, ਰੌਂ ਉਤਰਦੇ ਆ, ਉਹ ਜਿਹੜਾ ਬਰਾਗ ਉਤਰਦਾ, ਜਿਹੜਾ ਉਹ ਪਿਆਰ ਉਤਰਦਾ, ਪੂਰੀ ਦੁਨੀਆ ਲੱਗਦੀ ਆ ਵੀ ਸਾਰੀ ਆਪਣੀ ਆ। ਕਣ ਕਣ ਦੇ ਵਿੱਚ ਉਹਦਾ ਅਹਿਸਾਸ ਕਰਦਾ ਉਦੋਂ ਉਹ ਗੁਰਸਿੱਖ, ਉਹ ਸੇਵਕ ਦਰਖਤਾਂ ਨੂੰ ਜੱਫੀਆਂ ਪਾ ਪਾ ਖੜਦਾ ਮਹਿਸੂਸ ਕਰਦਾ ਕਿ ਉਹੀ ਜੀਵਨ ਜਿਹੜਾ ਮੇਰੇ 'ਚ ਵਹਿ ਰਿਹਾ, ਇਸ ਦਰਖਤ ਦੇ ਵਿੱਚ ਵੀ ਵਹਿ ਰਿਹਾ। ਕੱਲੇ ਕੱਲੇ ਫੁੱਲਾਂ ਦੇ ਬੰਨੀ ਝਾਕ ਝਾਕ ਵੇਖਦਾ ਕਿ ਇਹਦੇ 'ਚ ਵੀ ਉਹੀ ਵਹਿ ਰਿਹਾ। ਇਹ ਸਾਰਾ ਕੁਝ ਉਦੋਂ ਪ੍ਰਗਟ ਹੁੰਦਾ ਜਦੋਂ ਗੁਰੂ ਸਾਡੇ ਸਾਰੇ ਸਰੀਰ ਦੇ ਚੱਕਰ ਐਕਟੀਵੇਟ ਕਰ ਦਿੰਦਾ। ਸਿਰ ਤੇ ਹੱਥ ਧਰਦਾ ਸਹਿਸਤਰਾਰ ਚੱਕਰ ਤੇ, ਪੈਰ ਦੇ ਗੂਠੇ ਤਾਈਂ ਸਿਹਰਣ ਜਾਂਦੀ ਹੈ, ਪੈਰ ਦੇ ਗੂਠੇ ਤਾਈਂ ਕਿਰਪਾ ਪਹੁੰਚਦੀ ਹੈ, ਸਾਰੇ ਚੱਕਰ ਐਕਟੀਵੇਟ ਹੋ ਜਾਂਦੇ ਆ, ਚੜ੍ਹਦੀ ਕਲਾ ਹੋ ਜਾਂਦੀ ਹੈ। ਇਹੀ ਜੀਵਨ, ਇਹੀ ਜ਼ਿੰਦਗੀ, ਇਹੀ ਸੰਸਾਰ ਹੋਰ ਦਿਸਣ ਲੱਗ ਜਾਂਦਾ ਹੈ। ਜਿਹੜੇ ਸੰਸਾਰ ਦੇ ਵਿੱਚ ਉਦਾਸੀਆਂ ਦੀਂਹਦੀਆਂ ਸੀ, ਜਿਹੜੇ ਸੰਸਾਰ ਦੇ ਵਿੱਚ ਕੁਝ ਵੀ ਨਹੀਂ ਸੀ ਲੱਗਦਾ, ਸੁੰਨਾ ਸੁੰਨਾ ਲੱਗਦਾ ਸੀ, ਜਿੱਦੇ ਤੋਂ ਗੁਰੂ ਨੇ ਸਿਰ ਤੇ ਹੱਥ ਰੱਖਿਆ, ਸਾਰੇ ਪਾਸੇ ਰੰਗ ਹੀ ਰੰਗ ਦਿਖਦੇ ਆ, ਪ੍ਰੇਮ ਹੀ ਪ੍ਰੇਮ ਦਿਖਦਾ, ਚੜ੍ਹਦੀ ਕਲਾ ਹੀ ਦਿਸਦੀ ਹੈ। ਹੋ ਕੀ ਰਿਹਾ? ਗੁਰੂ ਦੇ ਸਿਰ ਤੇ ਹੱਥ ਰੱਖਣ ਨਾਲ ਵਾਪਰਦਾ ਕੀ ਹੈ? ਜਨਮ ਜਨਮ ਕੇ ਕਿਲ ਵਿਖ ਦੁੱਖ ਉਤਰੇ, ਗੁਰ ਨਾਮ ਦਿਓ ਰਿਨ ਲਾਥਾ। ਸਾਡੇ ਤੇ ਜਨਮਾਂ ਜਨਮਾਂ ਦੇ ਕਿਲ ਵਿਖਾ, ਸਾਡੇ ਕਰਮਕ ਅਕਾਊਂਟ 'ਚ ਬਹੁਤ ਕੁਛ ਪਿਆ, ਸਾਡੇ ਤੇ ਕਰਜ਼ਾ, ਸਾਡੇ ਤੇ ਰਹਿਣਾ ਜਨਮਾਂ ਜਨਮਾਂ ਦਾ। ਪਰ ਜਦੋਂ ਜਾਗਰਤੀ ਆਉਂਦੀ ਹੈ, ਅਸੀਂ ਦੇਖਦੇ ਹਾਂ ਵੀ ਸਾਡੇ ਘਰੇ ਕੀ ਕੀ ਪਿਆ। ਜਿੱਦੇ ਅਸੀਂ ਸਵਾਰਦੇ ਹਾਂ ਘਰ ਨੂੰ, ਅਸੀਂ ਉਹ ਕਬਾੜਖਾਨਾ ਵੀ ਖੋਲ੍ਹਦੇ ਹਾਂ ਜਿਹੜਾ ਕਦੇ ਨਹੀਂ ਖੋਲ੍ਹਿਆ ਹੁੰਦਾ, ਵੀ ਜਿਹੜੀ ਚੀਜ਼ ਸਿੱਟ ਦੇ ਇਹਦੇ 'ਚ, ਜਿਹੜੀ ਚੀਜ਼ ਸਿੱਟ ਦੇ ਲਿਆ ਕੇ। ਫਿਰ ਇੱਕ ਦਿਨ ਆਉਂਦਾ ਜਿੱਦੇ ਕੋਈ ਕਹਿ ਵੀ ਦਿੰਦਾ ਕਿ ਸਫਾਈ ਕਰੋ। ਤੇ ਜਦੋਂ ਅਸੀਂ ਵੇਖਦੇ ਹਾਂ, ਗੁਰੂ ਤਾਂ ਕਹਿੰਦਾ ਹੀ ਆ ਕਿ ਸਫਾਈ 'ਚ ਹੀ ਖੁਦਾਈ ਆ। ਤੇਰਾ ਆਪਣਾ ਆਪਾ ਤੈਨੂੰ ਤਾਂ ਦਿਸਣਾ ਜਿਹੜਾ ਆਹ ਭੀੜ ਭੜੱਕਾ ਅੰਦਰ ਇਕੱਠਾ ਕੀਤਾ ਕੱਢ। ਉਹ ਫਿਰ ਜਨਮਾਂ ਜਨਮਾਂ ਦਾ ਪਹਿਲਾਂ ਆਉਂਦਾ ਜਿਹੜਾ ਪਿਆ ਕਬਾੜ, ਉਹ ਕਿਲ ਵਿਖ, ਉਹ ਡਾਰਕ ਊਰਜਾ, ਉਹ ਸਾਰੀਆਂ ਨੈਗੇਟਿਵੀਟੀਆਂ ਜੋ ਬਾਰ-ਬਾਰ ਕਿਸੇ ਨਾਲ ਲੜੇ ਝਗੜੇ, ਜਨਮਾਂ ਜਨਮਾਂ ਦੀਆਂ ਕਤਲੋ ਗਾਰਤਾਂ ਸਭ ਅੰਦਰ ਪਿਆ ਹੁੰਦਾ। ਗੁਰੂ ਦਿਖਾਉਂਦਾ ਤੇ ਉਹ ਡਿਲੀਟ ਕਰਾਉਂਦਾ ਵੀ ਆਹ ਵੀ ਛੱਡ ਦੇ, ਆਹ ਵੀ ਛੱਡ ਦੇ। ਸਭ ਤੋਂ ਮਾਫੀ ਮੰਗ ਲਾ, ਸਭ ਨੂੰ ਮਾਫ ਕਰ ਦੇ, ਚਿੱਤ ਹੌਲਾ ਫੁੱਲ ਵਰਗਾ ਹੋ ਜਾਊਗਾ। ਸਾਰੇ ਰਿਣ, ਸਾਰੇ ਪਿੱਤਰ ਰਿਣ, ਸਾਰੇ ਕਰਜ਼ੇ ਲਹਿ ਜਾਣਗੇ। ਗੁਰੂ ਦਾ ਦਿੱਤਾ ਨਾਮ ਜਪਣ ਨਾਲ, ਬਾਣੀ ਪੜ੍ਹਨ ਨਾਲ ਹਰ ਤਰ੍ਹਾਂ ਦਾ ਕਰਜ਼ਾ ਮਾਫ ਹੁੰਦਾ, ਹਰ ਤਰ੍ਹਾਂ ਦੇ ਕਰਜ਼ੇ ਤੋਂ ਖਹਿੜਾ ਛੁੱਟ ਜਾਂਦਾ ਹੈ। ਇਹ ਸਤਿਗੁਰੂ ਕਿਰਪਾ ਕਰਦੇ ਆ। ਜਨਮਾਂ ਜਨਮਾਂ ਦੇ ਕਿਲਵਿਖ ਦੁੱਖ ਉਤਰ ਜਾਂਦੇ ਆ ਜਦੋਂ ਗੁਰੂ ਸਿਰ ਤੇ ਹੱਥ ਰੱਖਦਾ। ਮੇਰੇ ਮਨ ਭਜ ਰਾਮ ਨਾਮ ਸਭ ਅਰਥਾ, ਮਨਾ ਕਹਿੰਦੇ ਵੀ ਦੇਖ ਮਸਾਂ ਗੁਰੂ ਮਿਲਿਆ ਤੇ ਮਸਾਂ ਹੀ ਨਾਮ ਮਿਲਿਆ। ਇਹ ਗੁਰੂ ਨੇ ਸਾਂਝ ਪਵਾਈ ਆ ਨਾ ਵੀ ਨਾਮ ਹੁੰਦਾ ਕੀ ਹੈ, ਗੁਰਮੰਤਰ ਹੁੰਦਾ ਕੀ ਹੈ। ਜੋ ਗੁਰੂ ਬਖਸ਼ਿਸ਼ ਕਰਦੇ ਉਹ ਗੁਰਮੰਤਰ। ਕਹਿੰਦੇ ਇਹਨੂੰ ਜਪ ਲਾ, ਭਜ ਇਹਨੂੰ, ਮੇਰੇ ਮਨ ਭਜ ਕੀ ਰਾਮ ਨਾਮ, ਰਾਮ ਦਾ ਨਾਮ ਭਜ ਲਾ, ਜਪ ਲੈ। ਇਹਦੇ 'ਚ ਹੀ ਸਾਰੇ ਅਰਥ, ਸਾਰੇ ਪਦਾਰਥ ਛੁਪੇ ਹੋਏ ਆ। ਤੇਰੇ ਅੰਦਰ ਜਿਹੜਾ ਖਜ਼ਾਨਾ ਪਿਆ ਨਾ, ਜਿੱਥੇ ਇਹ ਲਗਜ਼ਰੀਆਂ ਪਈਆਂ, ਇਹ ਦੋਨੋਂ ਬੀਜ ਮੰਤਰ ਉਸੇ ਦੀ ਚਾਬੀ ਹੈ, ਰਾ ਤੇ ਮਾਂ। ਜਿਵੇਂ ਜਿਵੇਂ ਜਪੇਗਾ ਮੇਰਿਆ ਮਨਾ ਭਜ ਰਾਮ ਨਾਮ ਸਭ ਅਰਥਾ, ਸਾਰੇ ਅਰਥ ਇਹਦੇ 'ਚ ਹੀ ਛੁਪੇ ਹੋਏ ਆ, ਸਾਰੇ ਪਦਾਰਥ ਇਹਦੇ ਕੋਲ ਆ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਬਿਨ ਨਾਵੈ ਜੀਵਨ ਬਿਰਥਾ ਰਹਾਉ। ਮੇਰੇ ਪੂਰੇ ਗੁਰੂ ਨੇ ਮੈਨੂੰ ਨਾਮ ਦ੍ਰਿੜ ਕਰਵਾਤਾ, ਮੈਨੂੰ ਦੱਸ ਦਿੱਤਾ, ਦਿਖਾ ਦਿੱਤਾ ਕਿ ਗੁਰੂ ਦੇ ਦਿੱਤੇ ਨਾਮ ਤੋਂ ਬਿਨਾਂ, ਗੁਰੂ ਦੀ ਬਾਣੀ ਤੋਂ ਬਿਨਾਂ ਇਹ ਜੀਵਨ ਬਿਰਥਾ। ਕਿਉਂਕਿ ਗੁਰੂ ਦਾ ਨਾਮ ਤੇ ਬਾਣੀ ਤੈਨੂੰ ਉਚਾਈ ਵੱਲ ਲੈ ਕੇ ਜਾਣਗੇ, ਤੇਰੇ ਸਹਸਤਰਾਰ ਵੱਲ ਲੈ ਕੇ ਜਾਣਗੇ, ਤੇਰੀ ਸਾਰੀ ਜੀਵਨੀ ਸ਼ਕਤੀ ਨੂੰ ਉੱਪਰ ਚੱਕਣਗੇ। ਤੇ ਇਹ ਤੋਂ ਬਿਨਾਂ ਜੋ ਵੀ ਕਰੇਗਾ ਉਹਨੇ ਤੈਨੂੰ ਥੱਲੇ ਨੂੰ ਲੈ ਜਾਣਾ ਹੈ, ਵਿਕਾਰਾਂ 'ਚ ਲੈ ਜਾਣਾ ਹੈ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਦ੍ਰਿੜ ਕਰਾਤਾ, ਨਾਲ ਦੱਸਤਾ ਕਿ ਬਿਨ ਨਾਵੈ ਜੀਵਨ ਬਿਰਥਾ, ਐਵੇਂ ਬਿਰਥਾ ਗਵਾ ਨਾ ਦਈਂ ਰਹਾਉ। ਬਿਨ ਗੁਰ ਮੂੜ ਭਏ ਹੈ ਮਨਮੁਖ, ਤੇ ਮੋਹ ਮਾਇਆ ਨਿਤ ਫਾਥਾ। ਪਾਤਸ਼ਾਹ ਕਹਿੰਦੇ ਜਿਨ੍ਹਾਂ ਨੂੰ ਜੀਵਨ 'ਚ ਗੁਰੂ ਨਹੀਂ ਮਿਲਦਾ, ਜਾਂ ਜਿਹੜੇ ਗੁਰੂ ਬਣਾਉਣਾ ਹੀ ਨਹੀਂ ਚਾਹੁੰਦੇ, ਜਾਂ ਜਿਹੜੇ ਗੁਰੂ ਨੂੰ ਟੋਲਦੇ ਨਹੀਂ, ਪਿਆਸ ਹੀ ਨਹੀਂ ਜਾਗੀ, ਕਹਿੰਦੇ ਉਹ ਮਨ ਦੀਆਂ ਗੇਮਾਂ 'ਚ, ਖੇਡਾਂ 'ਚ ਲੱਗੇ ਵੇ ਆ ਮਨਮੁਖ ਆ। ਬਿਨ ਗੁਰ ਮੂੜ ਭਏ ਹੈ ਮਨਮੁਖ, ਮੂਰਖ ਹੋਏ ਫਿਰਦੇ ਆ, ਉਹ ਗੱਲ ਨੂੰ ਜਾਣ ਹੀ ਨਹੀਂ ਸਕਦੇ। ਤੇ ਮੋਹ ਮਾਇਆ ਨਿਤ ਫਾਥਾ, ਕੱਲੇ ਮਾਇਆ ਦੇ ਮੋਹ 'ਚ ਫਸੇ ਵੇ ਐ, ਉਸ ਪਾਸੇ ਧਿਆਨ ਹੀ ਨਹੀਂ ਜਾਂਦਾ ਕਿ ਮੈਂ ਕੌਣ ਐ, ਮੈਂ ਜਾਣ ਲਵਾਂ ਆਪਣੇ ਆਪ ਨੂੰ, ਮੈਂ ਜਗਾ ਲਵਾਂ ਚੇਤਨਾ ਦਾ ਦੀਵਾ ਕਿਸੇ ਜਗਦੇ ਦੇ ਕੋਲ ਹੋ ਕੇ। ਤਿਨ ਸਾਧੂ ਚਰਨ ਨ ਸੇਵੇ ਕਬਹੂੰ, ਤਿਨ ਸਭ ਜਨਮ ਅਕਾਥਾ। ਜਿਹੜੇ ਬਿਨਾਂ ਗੁਰੂ ਤੋਂ ਮੂੜ ਤੇ ਮਨਮੁਖ ਆ ਨਾ, ਮਾਇਆ ਦੇ ਵਿੱਚ ਉਲਝੇ ਹੋਏ ਆ, ਮਹਾਰਾਜ ਕਹਿੰਦੇ ਉਹ ਲੋਕ ਆ ਜਿਨ੍ਹਾਂ ਨੇ ਕਦੇ ਸਾਧੂਆਂ ਦੇ ਚਰਨਾਂ 'ਚ ਜਾ ਕੇ ਮੱਥਾ ਹੀ ਨਹੀਂ ਟੇਕਿਆ, ਕਦੇ ਸਾਧੂਆਂ ਦੇ ਚਰਨ ਸੇਵੇ ਹੀ ਨਹੀਂ। ਤਿੰਨ ਸਾਧੂ ਚਰਨ ਨਾ ਸੇਵੇ ਕਬਹੂੰ, ਕਦੇ ਵੀ ਉਹ ਮਾਣ ਨਾਲ ਦੱਸਦੇ ਆ ਵੀ ਅਸੀਂ ਨਹੀਂ ਜਾਂਦੇ ਹੁੰਦੇ ਕਿਸੇ ਕੋਲੇ, ਪੂਰੇ ਹੰਕਾਰ ਨਾਲ ਕਹਿੰਦੇ ਆ। ਤੇ ਮਹਾਰਾਜ ਕਹਿੰਦੇ ਤਿੰਨ ਸਭ ਜਨਮ ਅਕਾਥਾ ਐ, ਸਮਝ ਲਓ ਜਨਮ ਅਕਾਰਥ ਗਵਾ ਕੇ ਜਾਣਗੇ ਲੋਕ।
ਕਿਉਂਕਿ ਜਿਹੜਾ ਸਕੂਲ ਦੇ ਨੇੜ ਦੀ ਨਹੀਂ ਲੰਘਦਾ ਉਹਨੂੰ ਗਿਆਨ ਕਿੱਥੇ, ਉਹਨੂੰ ਵਿੱਦਿਆ ਕਿੱਥੇ। ਜੋ ਅਕਾਲ ਪੁਰਖ ਦੀਆਂ ਬਖਸ਼ਿਸ਼ਾਂ ਆਪਦੇ ਬੱਚਿਆਂ ਨੂੰ, ਆਪਦੇ ਪੁੱਤਰਾਂ ਨੂੰ ਬਖਸ਼ਿਸ਼ ਕੀਤੀਆਂ ਕਿਹਾ ਵੰਡੋ, ਜੇ ਕੋਈ ਉਹਨਾਂ ਨੂੰ ਚੰਗਾ ਹੀ ਨਹੀਂ ਮੰਨਦਾ, ਕੋਲ ਹੀ ਜਾ ਕੇ ਰਾਜੀ ਨਹੀਂ, ਤਾਂ ਫਿਰ ਉਹਨੂੰ ਮਿਲਣਾ ਕੀ ਹੈ। ਮਹਾਰਾਜ ਕਹਿੰਦੇ ਸਾਰਾ ਜਨਮ ਅਕਾਰਥ ਗਵਾ ਜਾਂਦੇ ਆ। ਜਿਨ ਸਾਧੂ ਚਰਨ ਸਾਧ ਪਗ ਸੇਵੇ, ਤਿਨ ਸਫਲਿਓ ਜਨਮ ਸਨਾਥਾ। ਕਹਿੰਦੇ ਜਿਹੜੇ ਇਹੋ ਜਿਹੇ ਵੀ ਨੇ ਜਿਹੜੇ ਗੱਲ ਸੁਣ ਲੈਂਦੇ ਆ, ਸੁਣ ਕੇ ਮੰਨ ਲੈਂਦੇ ਆ, ਕਹਿੰਦੇ ਜਿਨ ਸਾਧੂ ਚਰਨ ਸਾਧ ਪਗ ਸੇਵੇ, ਜਿਨ੍ਹਾਂ ਨੇ ਸਾਧੂਆਂ ਦੇ ਚਰਨਾਂ ਦੀ ਸੇਵਾ ਕੀਤੀ, ਮੱਥਾ ਟੇਕਿਆ, ਤਿਨ ਸਫਲਿਓ ਜਨਮ ਸਨਾਥਾ, ਕਹਿੰਦੇ ਉਹ ਆਪਣਾ ਜਨਮ ਸਫਲਾ ਕਰ ਜਾਂਦੇ ਆ। ਉਹ ਜਾਣ ਜਾਂਦੇ ਆ ਆਪਣੇ ਆਪ ਨੂੰ, ਕਿਉਂਕਿ ਉਹਨਾਂ ਦੀ ਡਿਊਟੀ ਜਨਾਉਣ ਤੇ ਲਾਈ ਹੈ। ਇੱਕ ਦਿਨ ਅੱਗੇ ਵੀ ਇਹ ਬਾਕ ਆਇਆ ਸੀ, ਉਦੋਂ ਵੀ ਕਿਸੇ ਨੇ ਮੈਸੇਜ ਕੀਤਾ ਸੀ, ਕਹਿੰਦੇ ਜੀ ਸਾਧੂ ਸਹੀ ਹੈ ਹੀ ਨਹੀਂ। ਤੇ ਬਾਣੀ ਵੀ ਕਹਿੰਦੀ ਹੈ ਕੁਛ ਪਿਆਸ ਜਗਾ ਸਾਧੂ ਤਾਂ ਪ੍ਰਗਟ ਹੋ ਜੂ। ਜੈਸੀ ਭੂਖ ਤੈਸੀ ਕਾ ਪੂਰ ਕੈ ਅਕਾਲ ਪੁਰਖ। ਮੰਗ ਤਾਂ ਕਰ ਨਾਮ ਦੀ, ਇੱਧਰ ਨੂੰ ਆ ਤਾਂ ਸਹੀ। ਹੋਰ ਤੂੰ ਦੁਨੀਆ ਦੀ ਜਿਹੜੀ ਵੀ ਚੀਜ਼ ਖਰੀਦਣੀ ਹੋਵੇ ਢੋਲ ਭਾਲ ਕੇ ਅਸਲੀ ਭਾਲ ਹੀ ਲੈਣਾ, ਇੱਧਰ ਵੀ ਕੁਛ ਖੋਜ ਕਰਨਾ। ਕੱਲੇ ਲੇਲੇ ਪੇਪੇ ਕਰਨ ਵਾਲੇ ਤੈਨੂੰ ਭੱਜ ਕੇ ਗਏ ਨੂੰ ਸਰੂਪੇ ਪਾਉਣ ਵਾਲੇ ਸਾਧੂ ਨਹੀਂ ਨਾ ਹੈਗੇ। ਸਾਧੂ ਹੈਗੇ ਆ, ਸਾਧੂਆਂ ਬਿਨਾਂ ਸੰਸਾਰ ਨਹੀਂ। ਟੋਲਣਾ ਤੈਨੂੰ ਪੈਣਾ ਹੈ ਕਿ ਬਾਣੀ 'ਚ ਮੇਰੇ ਗੁਰੂਆਂ ਨੇ ਲਿਖਿਆ ਕਿਹਦੇ ਬਾਰੇ ਹੈ, ਕੌਣ ਹੈ ਐਸੇ ਲੋਕ। ਪਹਿਲਾਂ ਬਾਣੀ ਦੀ ਸਮਝ ਹੋਣੀ ਵੀ ਜ਼ਰੂਰੀ ਹੈ, ਫਿਰ ਪਤਾ ਲੱਗਦਾ ਅਸਲੀਅਤ ਕਿੱਥੇ ਹੈ, ਨਕਲੀ ਕਿੱਥੇ ਹੈ। ਮੋਹ ਕੋ ਕੀਜੈ ਦਾਸ, ਦਾਸ ਦਾਸਨ ਕੋ, ਹਰ ਦਇਆ ਧਾਰ ਜਗਨਾਥਾ। ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਸਾਧੂਆਂ ਦੀ ਸੇਵਾ ਕੀਤੀ ਸਫਲਾ ਜਨਮ ਕਰ ਗਏ। ਅਰਦਾਸ ਕਰਕੇ ਕਿ ਹੇ ਜਗਤ ਦੇ ਨਾਥ ਜਗਨਨਾਥ, ਮੈਨੂੰ ਦਾਸ ਬਣਾ ਲਾ। ਕਿਹਦਾ? ਆਪਣੇ ਦਾਸਾਂ ਦਾ ਵੀ ਦਾਸ। ਇਹ ਦਇਆ ਕਰਦੇ। ਕਿਉਂ? ਕਿਉਂਕਿ ਜਿਹੜੇ ਤੇਰੇ ਦਾਸਾਂ ਦੇ ਵੀ ਦਾਸ ਆ ਉਹ ਲੈ ਕੇ ਤੇਰੇ ਵੱਲ ਹੀ ਆਉਣਗੇ। ਉਹ ਗੱਲ ਤੇਰੀ ਕਰਨਗੇ, ਜਾਪ ਤੇਰਾ ਕਰਨਗੇ, ਪਾਠ ਤੇਰਾ ਕਰਨਗੇ, ਗੱਲਾਂ ਸਤਸੰਗ ਤੇਰੀਆਂ ਹੀ ਕਰਨਗੇ। ਹਮ ਅੰਧਲੇ ਗਿਆਨਹੀਣ ਅਗਿਆਨੀ, ਕਿਉ ਚਾਲਹੁ ਮਾਰਗ ਪੰਥਾ। ਇਹ ਮੰਨਣਾ ਪੈਂਦਾ ਜਦੋਂ ਤੁਰਨਾ ਕਿਸੇ ਪਾਸੇ ਕਿ ਸਾਨੂੰ ਬਿਲਕੁਲ ਵੀ ਪਤਾ ਨਹੀਂ। ਜੇ ਕਿਸੇ ਤੋਂ ਕੁਝ ਸਿੱਖਣਾ ਹੋਵੇ ਤਾਂ ਜਾ ਕੇ ਆਪ ਦਾ ਗਿਆਨ ਛੱਡਣਾ ਪੈਂਦਾ, ਆਪਦੀ ਮਰਜ਼ੀ ਛੱਡਣੀ ਪੈਂਦੀ ਹੈ। ਕਹਿਣਾ ਪੈਂਦਾ ਕਿ ਜੋ ਤੁਸੀਂ ਕਰੋਗੇ ਉਹੀ ਸੱਤ ਹੈ, ਫੇਰ ਪੱਲੇ ਪੈਂਦਾ ਹੈ। ਕਹਿਣਾ ਪੈਂਦਾ ਕਿ ਅਸੀਂ ਤਾਂ ਅੰਧਲੇ ਹਾਂ, ਸਾਨੂੰ ਨਹੀਂ ਪਤਾ ਰਸਤੇ ਦਾ, ਗੁਰੂ ਜੀ ਕਿਰਪਾ ਕਰੋ। ਹਮ ਅੰਧਲੇ ਗਿਆਨਹੀਨ, ਕੋਈ ਗਿਆਨ ਨਹੀਂ, ਅਗਿਆਨੀ ਹੈ, ਕਿਵੇਂ ਚੱਲ ਸਕਦੇ ਹਾਂ ਅਸੀਂ ਉਸ ਰਸਤੇ ਤੇ, ਪੰਥ ਤੇ ਜਿਹੜਾ ਤੁਹਾਡਾ ਹੈ, ਉਹ ਕਿਵੇਂ ਅਸੀਂ ਉਸ ਰਾਹ ਨੂੰ ਤੈਅ ਕਰ ਸਕਦੇ ਹਾਂ, ਦੱਸੋ।
ਨਾਲ ਹੀ ਫਿਰ ਬੇਨਤੀ, ਹਮ ਅੰਧਲੇ ਕਉ ਗੁਰ ਆਂਚਲ ਦੀਜੈ, ਜਨ ਨਾਨਕ ਚਲੋ ਮਿਲੰਥਾ। ਫਿਰ ਅਰਦਾਸ ਜੋਦੜੀ ਬੇਨਤੀ ਵੀ ਕਰਤੀ ਕਿ ਹੇ ਪਾਤਸ਼ਾਹ, ਅਸੀਂ ਤਾਂ ਹੈਗੇ ਆ ਜਿਹੇ ਜਿਹੇ ਹੈਗੇ ਅੰਧਲੇ ਆ, ਅਗਿਆਨੀ ਹੈ, ਸਾਡੇ ਤੇ ਕਿਰਪਾ ਕਰ, ਆਪਦਾ ਪੱਲਾ ਫੜਾ ਦੇ, ਰਹਿਮਤ ਕਰਦੇ ਸਾਡੇ ਤੇ। ਹਮ ਅੰਧਲੇ ਕਉ ਗੁਰ ਆਂਚਲ ਦੀਜੈ, ਫਿਰ ਹੋਵੇਗਾ ਕੀ? ਜਨ ਨਾਨਕ ਚਲੋ ਮਿਲੰਥਾ, ਆਪਾਂ ਮਿਲ ਕੇ ਚੱਲਾਂਗੇ। ਤੇਰੀ ਕਿਰਪਾ, ਤੇਰੀ ਰਹਿਮਤ, ਤੇਰੀ ਰਹਿਨਮਾਈ ਹੇਠ ਚੜ੍ਹਦੀ ਕਲਾ ਨਾਲ ਚੱਲੀਏ, ਮਿਲ ਕੇ ਚੱਲੀਏ, ਉਹ ਰਸਤਾ ਉਹ ਪੈਂਡਾ ਤੈਅ ਕਰ ਲਈਏ, ਸਾਨੂੰ ਆਪਣਾ ਪੱਲਾ ਫੜਾ ਦੇ ਤਾਂ ਕਿ ਅਸੀਂ ਰੁੱਲ ਨਾ ਜਾਈਏ। ਇਹੀ ਅਸੀਂ ਮੰਗਣਾ ਕਿ ਗੁਰੂ ਆਪਣਾ ਪੱਲਾ ਫੜਾ ਦੇਵੇ, ਇੱਥੇ ਤੇ ਉੱਥੇ ਨਿਭ ਜਾਵੇ। ਇਹੀ ਨਿਭਾਉਣ ਲਈ ਰੋਜ਼ਾਨਾ ਆਪਾਂ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ, ਜੋਦੜੀ ਕਰਦੇ ਹਾਂ। ਬੜਾ ਸਮਰੱਥ ਹੈ ਜਗਤ ਦਾ ਨਾਥ ਹੈ, ਜਿਹੜਾ ਮਾਲਕ ਹੈ ਜਗਤ ਦਾ, ਹਰ ਇੱਕ ਦੀ ਇਕੱਲੇ ਇਕੱਲੇ ਦੀ ਸੁਣਦਾ ਹੈ, ਕਿਉਂਕਿ ਆਪਣੇ ਅੰਦਰ ਹੈ ਤੇ ਉਸੇ ਨੂੰ ਜਾਣਨਾ ਹੈ। ਉਸੇ ਨੂੰ ਜਾਣਨ ਲਈ ਆਪਾਂ ਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਤਾਂ ਕਿ ਸਾਡੇ ਉਹ ਪੱਲੇ ਪੈ ਜਾਵੇ ਜੋ ਗੁਰੂ ਨਾਨਕ ਨੇ ਦੱਸਿਆ ਕਿ ਹਰਮੰਦਰ ਤੇਰਾ ਸਰੀਰ ਹੈ, ਆਉਂਦੇ ਜਾਂਦੇ ਸਾਹ ਤੇਰੇ ਗੁਰੂ ਹੈ, ਪਵਨ ਗੁਰੂ ਹੈ, ਤੇਰੇ 'ਚ ਜੋ ਪਾਣੀ ਹੈ, ਪਾਣੀ ਪਿਤਾ ਜਿਹੜਾ ਜੀਅ ਬਣਾਉਂਦਾ ਦੁਨੀਆ ਤੇ, ਇਹ ਮਾਤਾ ਧਰਤ ਦੀ ਕੁੱਖ 'ਚ ਆਪਾਂ ਰਹਿ ਰਹੇ ਹਾਂ। ਜਿੰਨਾ ਵੀ ਆਪਦੇ ਆਪ ਨੂੰ ਗੁਰੂ ਭਗਤੀ 'ਚ ਬਹਾਲੇਗਾ, ਆਉਂਦੇ ਜਾਂਦੇ ਸਵਾਸਾਂ ਨੂੰ ਮਹਿਸੂਸ ਕਰਨ ਲਈ ਪੰਦਰਾਂ ਮਿੰਟ, ਵੀਹ ਮਿੰਟ, ਘੰਟਾ, ਸਵਾ ਘੰਟਾ ਜਿੰਨਾ ਲਾ ਲੇਗਾ, ਓਨਾ ਜਲਦੀ ਉਹ ਪੈਂਡਾ ਤੈਅ ਹੋ ਜੂ। ਪੈਂਡਾ ਹੈ ਲੰਬਾ, ਪਰ ਇਹ ਜਿਹੜੀ ਗੁਰੂ ਭਗਤੀ ਆ ਮਿਲਾਪ ਕਰਾ ਦਿੰਦੀ ਹੈ। ਇਹ ਟਾਈਮ ਤੁਸੀਂ ਕੱਢਣਾ ਕਦੋਂ ਕੱਢਦੇ ਹੋ? ਤੜਕੇ, ਦੁਪਹਿਰੇ, ਆਥਣੇ, ਅੱਧੀ ਰਾਤ ਨੂੰ, ਜਦੋਂ ਹੀ ਜਾਗ ਆਵੇ ਉਹਦੀ ਯਾਦ 'ਚ ਬਹਿ ਜਾਓ ਗੁਰੂ ਦੀ 'ਚ। ਬੈਠਣ ਦਾ ਇੱਕੋ ਹੀ ਤਰੀਕਾ, ਆਪਣੇ ਆਪ ਨੂੰ ਸੁਪਰ ਪਾਵਰ ਦਾ ਹਿੱਸਾ ਮੰਨਣਾ, ਇਹ ਸਰੀਰ ਨੂੰ ਹਰਮੰਦਰ ਜਾਣਨਾ, ਸਰੀਰ ਦੇ ਵਿੱਚ ਵਸਦੇ ਸਾਰੇ ਸਿਸਟਮ ਨੂੰ ਗੁਰੂ ਰੂਪ ਜਾਣ ਕੇ ਪਵਨ ਗੁਰੂ ਦੇ ਚਰਨੀ ਲੱਗਣਾ, ਇਹਨੂੰ ਵੇਂਹਦਿਆਂ ਵੇਂਹਦਿਆਂ ਅੰਦਰ ਪ੍ਰਕਾਸ਼ ਨੂੰ ਵੇਖਣਾ, ਉਹਦੇ ਨਾਦ ਨੂੰ ਸੁਣਨਾ, ਸਹਿਸਤਰਾਰ 'ਚ ਜਾਣ ਦੀ ਕੋਸ਼ਿਸ਼ ਕਰਨੀ, ਇੜਾ ਪਿੰਗਲਾ ਸੁਖਮਣਾ ਰਾਹੀਂ। ਇਹ ਆਪਣੇ ਆਪ ਘਟਨਾਵਾਂ ਘਟਦੀਆਂ ਹੁੰਦੀਆਂ। ਕੇਰਾਂ ਬੈਠਣ ਦੀ ਦੇਰ ਆ, ਬੈਠਿਆ ਕਰੋ, ਜਾਣਿਆ ਕਰੋ ਆਪਣੇ ਆਪ ਨੂੰ। ਜਿਵੇਂ ਜਿਵੇਂ ਜਾਣਾਂਗੇ ਉਵੇਂ ਉਵੇਂ ਪਹਿਚਾਣ ਵੀ ਆਉਂਦੀ ਹੈ, ਤੇ ਪਹਿਚਾਣ ਹੀ ਕਰਨੀ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਬੁੱਝ ਲਾ, ਗੱਲ ਬੁੱਝਣ ਵਾਲੀ ਹੈ, ਜਿੱਦੇ ਤੇਰੇ ਸਮਝ ਚ ਆ ਗਈ ਸਭ ਕੁਝ ਹੀ ਸਾਹਮਣੇ ਖੁੱਲ੍ਹ ਜਾਣਾ। ਬਹੁਤ ਹੀ ਸੌਖਾ ਰਸਤਾ, ਬਹੁਤ ਹੀ ਵਧੀਆ ਰਸਤਾ, ਬਸ ਬੈਠ ਉਹਦੀ ਯਾਦ ਚ, ਗੁਰੂ ਦੀ ਚ।
ਜ਼ਿਆਦਾਤਰ ਬਹਿਣਾ ਹੈ, ਪਹਿਲਾਂ ਜਾਗਿਆ ਹੋਇਆਂ ਦੀ ਸੰਗਤ ਕਰ ਲਾ, ਜਿਹੜੇ ਖੁਦ ਬਹਿੰਦੇ ਆ ਉਹਨਾਂ ਨਾਲ ਬਹਿ ਜਾ, ਕੀਰਤਨ ਲਾ ਕੇ ਬਹਿ ਜਾ, ਵੈਸੇ ਨਹੀਂ ਬੈਠੀਦਾ, ਪਾਠ ਸੁਣਦਾ ਬਹਿ ਜਾ, Hukamnama ਸਾਹਿਬ ਸੁਣਦਾ ਬਹਿ ਜਾ, ਬੈਠ। ਕਿਉਂਕਿ ਅੰਤਮ ਅਵਸਥਾ ਜਿਹੜੀ ਸੁਖਮਣੀ, ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਵਿਸਰਾਮ। ਤੇਰਾ ਪਹਿਲਾਂ ਤਨ ਰੁਕੂਗਾ, ਫਿਰ ਤੇਰਾ ਮਨ ਵੀ ਰੁਕ ਜੂ, ਵਿਸਰਾਮ ਚ ਆ ਜੂ। ਤੇ ਵਿਸਰਾਮ ਚ ਆਉਣਾ ਹੀ ਅੰਤਮ ਅਵਸਥਾ, ਫੁਰਨਿਆਂ ਤੋਂ ਰਹਿਤ ਹੋਣਾ, ਉਸ ਸੁੰਨ ਦੇ ਨਾਲ ਇੱਕ ਮਿੱਕ ਹੋਣਾ, ਉਹਦਾ ਰੂਪ ਹੋ ਜਾਣਾ, ਉਹਦੇ ਨਾਲ ਸਾਂਝ ਪੈ ਜਾਣੀ, ਇਹੀ ਸਹਿਜ ਅਵਸਥਾ। ਇਹ ਆਤਮਿਕ ਅਡੋਲਤਾ ਦੀਆਂ ਤਰੰਗਾਂ, ਜਿਵੇਂ ਜਿਵੇਂ ਮਾਲਕ ਖੁਸ਼ ਹੁੰਦਾ ਉਹ ਆਤਮ ਰਸ ਬਖਸ਼ਦਾ, ਤਰੰਗ ਬਖਸ਼ਦਾ, ਨਾਮ ਰਸ ਬਖਸ਼ਦਾ। ਖੋਹ ਨਹੀਂ ਅਸੀਂ ਸਕਦੇ, ਚਤਰਾਈ ਨਾਲ ਨਹੀਂ ਪਾ ਸਕਦੇ, ਇਹ ਗੁਰ ਪ੍ਰਸਾਦ ਹੈ। ਗਗਨ ਮੰਡਲ ਚੋਂ ਆਪੇ ਝਰਦਾ ਹੈ। ਅਸੀਂ ਉਡੀਕ ਸਕਦੇ ਹਾਂ, ਬਹਿ ਸਕਦੇ ਹਾਂ, ਇੰਨਾ ਕੁ ਅਸੀਂ ਕਰੀਏ, ਅਗਲਾ ਕਾਰਜ ਗੁਰੂ ਨੇ ਕਰ ਦੇਣਾ। ਹਮ ਅੰਧਲੇ ਗਿਆਨਹੀਣ ਅਗਿਆਨੀ, ਕਿਉ ਚਾਲਹੁ ਮਾਰਗ ਪੰਥਾ। ਹਮ ਅੰਧਲੇ ਕੋ ਗੁਰ ਆਂਚਲ ਦੀਜੈ, ਜਨ ਨਾਨਕ ਚਲਹੁ ਮਿਲੰਥਾ। ਵੱਡੀ ਗੱਲ ਸਮਝਾਈ ਹੈ। ਇਹ ਨਹੀਂ ਕਿਹਾ ਮਹਾਰਾਜ ਅੰਨੇ ਅੱਖਾਂ ਦੇ ਦਿਓ, ਪੜ੍ਹਨ ਸਿੱਖ ਜੀਏ, ਜਾਣ ਜੀਏ, ਦੇਖ ਲਈਏ। ਕਹਿੰਦੇ ਨਹੀਂ, ਮਸਾਂ ਗੁਰੂ ਟੱਕਰਿਆ, ਹੁਣ ਤੂੰ ਨਾਲ ਲਿਜਾਣ ਵਾਲੀ ਗੱਲ ਕਰ, ਪੜ੍ਹਾਈਆਂ ਲਿਖਾਈਆਂ ਇਹ ਛੱਡ। ਤੁਹਾਡਾ ਹੀ ਕਿਹਾ ਵਾ, ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਣਪੜ੍ਹਿਆ ਪਰਮ ਗਤ ਪਾਵੈ। ਪਰਮ ਗਤੀ ਪਾਉਣੀ ਆ ਤਾਂ ਗੁਰੂ ਦਾ ਪੱਲਾ ਫੜ ਲੈ, ਇਹੀ ਸੀਕਰੇਟ ਹੈ। ਬਾਹਲੀਆਂ ਚਤਰ ਚਲਾਕੀਆਂ, ਬਾਹਲੀਆਂ ਗੱਲਾਂ, ਬਾਹਲੀਆਂ ਬੰਦਗੀਆਂ, ਬਾਹਲੇ ਜਪ ਤਪ ਕੰਮ ਨਹੀਂ ਆਉਂਦੇ। ਕਰਮ ਧਰਮ ਪਖੰਡ ਜੋ ਦੀਸੈ ਤਿਨ ਜਮ ਜਗਾਤੀ ਲੂਟੈ। ਪਰ ਜਦੋਂ ਗੁਰੂ ਨਾਲ ਚੱਲਦੇ ਹੋਈਏ ਤੇ ਪੱਲਾ ਫੜਿਆ ਹੋਵੇ, ਜੁਰਤ ਨਹੀਂ ਕਿਸੇ ਦੀ ਕੋਈ ਹੱਥ ਦੇ ਜੇ, ਕੋਈ ਰੋਕ ਜੇ। ਇਹ ਜਰਨੈਲੀ ਰਾਹ, ਇਹੀ ਸਿੱਖਣਾ, ਬਾਹਲੇ ਪੜ੍ਹਨ ਪੜ੍ਹਾਉਣ ਦੇ ਚੱਕਰਾਂ 'ਚ ਨਹੀਂ ਪੈਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ Maa Desan, ਤੇਰੀ ਸਦਾ ਹੀ ਜੈ, ਸਦਾ ਹੀ ਜੈ। ਜਿਹਾ ਭਾਉ ਤੇਹ ਫਲ ਪਾਇਸੀ।